ਨਾ ਜੀ, ਉਹ ਤਾਂ ਉਹ ਤਾਂ ਗਲ ਪੈਂਦੇ ਸੀ ਮੇਰੇ ਐਮਐਲਏ ਸਾਹਿਬ। ਮੈਂ ਆਪਦੀ ਗੱਲ ਰੱਖੀ ਸੀਗੀ ਐਮਐਲਏ ਦੇ ਮੂਹਰੇ ਵੀ ਮੈਂ ਕਿਹਾ ਇਸ ਤਰ੍ਹਾਂ ਕਰਕੇ ਵੀ ਮੈਂ ਸਰਪੰਚ ਦੇ ਘਰੇ ਗਈ ਸੀ, ਸਰਪੰਚ ਦੇ ਘਰੇ ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਮੈਨੂੰ ਮੌਤ
ਹੂੰ
ਹੂੰ।
ਦੀ ਵੀ ਉਹ ਕਰਦੇ ਸੀ, ਮੇਰੇ ਉੱਤੇ ਗੱਡੀ ਚੜਾਉਂਦੇ ਸੀ।
ਹੂੰ
ਐਮਐਲਏ ਕਹਿੰਦਾ ਕਹਿੰਦਾ ਕੁੜੀਏ ਤੂੰ ਇਲਜ਼ਾਮ ਲਾਉਣੀ ਹੈ ਸਰਪੰਚ ਸਿਰ ਤੇ।
ਹੂੰ
ਐਮਐਲਏ ਕੁਛ ਵੀ ਕੁਛ ਨਹੀਂ ਕਰਕੇ ਗਿਆ, ਨਾ ਕੁਛ ਦੇ ਕੇ ਗਿਆ, ਘਰ ਵੀ ਨਹੀਂ ਦੇਖ ਕੇ ਗਿਆ।
ਹੂੰ ਹੂੰ
ਜਿਹੜੇ ਬੰਦੇ ਸਾਡੇ ਘਰ ਸਾੜ ਕੇ ਗਏ, ਅੱਗ ਲਾ ਕੇ ਗਏ, ਉਹਨਾਂ ਦੇ ਘਰੇ ਜਾ ਕੇ ਬਹਿ ਗਏ।
ਹੂੰ
ਅੱਛਾ, ਐਮਐਲਏ ਵੀ ਉਹਨਾਂ ਦੇ ਘਰੇ ਚਲਾ ਗਿਆ?
ਹਾਂਜੀ, ਉਹਨਾਂ ਦੇ ਘਰੇ ਚਲਾ ਗਿਆ। ਉਹਨਾਂ ਦਾ ਪੁਲਿਸ ਵਾਲਿਆਂ ਤੋਂ ਘਰ ਬਣਵਾਇਆ ਸਾਰਿਆਂ ਦੇ ਸਾਹਮਣੇ, ਉੱਧਰ ਵਿਹੜੇ ਦੇ ਸਾਹਮਣੇ ਉਹਨਾਂ ਤੋਂ ਘਰ ਬਣਵਾ ਲਿਆ ਬਾਹਰ ਬਣਾ ਕੇ, ਤੇ
ਅੱਛਾ।
ਹੂੰ
ਉਹਨਾਂ ਦਾ ਸਾਰਾ ਘਰ ਭੰਨਿਆ। ਬਰਾਬਰ ਦੀ ਧੜ ਕਹਿੰਦੇ ਆ ਕਿ ਇਹਨਾਂ ਨੇ ਬਰਾਬਰ ਦਾ ਮੁਕਾਬਲਾ ਕੀਤਾ।
ਨਹੀਂ, ਐਮਐਲਏ ਤੁਹਾਡਾ ਕੌਣ ਇੱਥੇ?
ਐਮਐਲਏ ਸਾਡੇ ਅਹ, ਕੀ ਨਾਮ ਆ, ਜਗਸੀਰ ਸਿੰਘ ਭੁੱਚੋ ਤੋਂ।
ਮਾਸਟਰ ਜਗਸੀਰ ਸਿੰਘ ਪੁੱਛੋ।
ਹਾਂਜੀ, ਭੁੱਚੋ ਤੋਂ।
ਤੁਹਾਡਾ ਨਥਾਣਾ ਚ ਪੈਂਦਾ? ਨ- ਨਥਾਣਾ ਪੈਂਦਾ ਤੁਹਾਨੂੰ ਹਨਾ?
ਹਾਂਜੀ ਹਾਂਜੀ ਹਾਂਜੀ, ਨਥਾਣਾ ਪੈਂਦਾ ਜੀ।
ਪੁੱਛੋ ਹਲਕਾ, ਪੁੱਛੋ ਹਲਕਾ।
ਅੱਛਾ, ਐਮਐਲਏ ਹੈ ਪੁੱਛੋ ਹਲਕਾ ਪੈਂਦਾ।
ਹੂੰ।
ਹਾਂਜੀ
ਨਹੀਂ, ਐਮਐਲਏ ਸਾਹਿਬ ਉੱਥੇ ਜਦੋਂ ਘਰ ਭੰਨਿਆ ਉਹਦੇ ਨਾਲ ਸੀ ਉਹ?
ਹਾਂਜੀ, ਉੱਥੇ ਉਹ ਨਾਲ ਨਹੀਂ ਸੀਗੇ, ਕ- ਪਰ ਪੁਲਿਸ ਵਾਲਿਆਂ ਨੇ ਜਦੋਂ ਤੜਕੇ ਵੇਲੇ ਘਰ ਭੰਨਿਆ, ਉਦੋਂ ਕੱਲੇ ਪੁਲਿਸ ਵਾਲੇ ਸੀ।
ਹੂੰ
ਉਹਨਾਂ ਨੇ ਅੰਦਰੋਂ ਉਹਨਾਂ ਦਾ ਗੇਟ ਬੰਦ ਕੀਤਾ, ਸਾਰਾ ਘਰ ਉਹਨਾਂ ਦਾ ਭੰਨਤਾ।
ਹੂੰ ਸਾਰਾ ਘਰ ਭੰਨਤਾ।
ਅੱਛਾ, ਪੁਲਿਸ ਨੇ ਆਪ ਭੰਨਿਆ ਉਹ?
ਕਿਉਂ ਘਰ ਕਿਉਂ ਘਰ ਕਿਉਂ ਭੰਨਿਆ ਸੀ ਉਹਨਾਂ ਦਾ?
ਹਾਂਜੀ, ਉਹ ਪੁਲਿਸ ਨੇ ਭੰਨਿਆ ਘਰ। ਪਤਾ ਨਹੀਂ ਜੀ, ਉਧਰਲੇ ਵਿਹੜੇ ਦੇ ਹੁਣ ਦੋ ਚਾਰ ਬੁੜੀਆਂ ਕਹਿ ਕੇ ਗਈਆਂ, ਕਹਿੰਦੀਆਂ ਕਿ ਪੁਲਿਸ ਵਾਲਿਆਂ ਨੇ ਬਾਹਰ ਹੀ ਨਹੀਂ ਖੋਲਿਆ, ਉਹਨਾਂ ਨੇ ਘਰ ਭੰਨਤਾ, ਵੀ ਬਰਾਬਰ ਦਾ ਦਿਖਾਉਣੇ ਆ ਮੁਕਾਬਲਾ, ਬਰਾਬਰ ਦਾ ਚੱਲਿਆ।
ਬਰਾਬਰ ਦਾ।
ਹਾਂਜੀ
ਜਿਹੜਾ ਤੁਹਾਡਾ ਮੋਟਰਸਾਈਕਲ ਜਲ ਗਿਆ ਵਿੱਚ, ਨਵਾਂ ਸੀ ਇਹ?
ਹਾਂਜੀ, ਇਹ ਜਮਾਂ ਨਵਾਂ ਮੋ- ਮੋਟਰਸਾਈਕਲ ਸੀ, ਕਿਸ਼ਤਾਂ ਕਲੀਅਰ ਸੀ ਉਹਦੀਆਂ।
ਹੂੰ
ਤੇ ਮੋਟਰਸਾਈਕਲ ਵਿਚਾਰੇ ਮੁੰਡੇ ਦਾ ਸੀਗਾ, ਮੇਰਾ ਭਤੀਜਾ ਲੱਗਦਾ, ਉਹਦਾ ਮੋਟਰਸਾਈਕਲ ਸੀਗਾ, ਕੰਮ ਤੇ ਜਾਂਦੇ ਸੀਗੇ, ਉਹਨਾਂ ਨੇ ਮੰਜਿਆਂ ਤੇ ਰੱਖ ਕੇ ਅੱਗ ਲਾਈ ਹੈ।
ਹੂੰ ਹੂੰ ਕਿੰਨਾ ਟਾਈਮ ਲੱਗੂਗਾ ਘਰ ਬੰਨਣ ਖਾਤਰ? ਕਹਿੰਦੇ ਘਰ ਬੰਨਣ ਨੂੰ ਬਹੁਤ ਟਾਈਮ ਲੱਗ ਜਾਂਦਾ, ਬੰਦੇ ਦੀ ਉਮਰ ਬੀਤ ਜਾਂਦੀ ਹੈ ਘਰ ਬੰਨਣ ਨੂੰ।
ਕੀ ਕਰੀਏ ਜੀ, ਉਮਰ ਤਾਂ ਹੁਣ ਵੀ ਬੀਤੂਗੀ, ਹੁਣ ਕੋਈ ਸ਼ਰਤ ਨਹੀਂ ਕੋਈ ਹੁਣ।
ਮੈਨੂੰ ਲੱਗਦਾ ਹੁਣ ਤਾਂ ਇੰਨਾ ਹਾਲਾਤ ਹੋ ਗਏ ਵੀ ਹੁਣ ਤਾਂ ਤੁਹਾਡੇ ਕੋਲੇ ਕੋਈ ਆਰਥਿਕ ਸਾਧਨ ਵੀ ਨਹੀਂ ਹੋਣੇ ਵੀ ਜਿਹੜਾ ਹਨਾ। ਹਾਂ
ਕੁਛ ਨਹੀਂ ਜੀ, ਆ ਰਾਸ਼ਨ ਤਾਂ ਦੇ ਗਿਆ, ਅਸੀਂ ਬਣਾਵਾਂਗੇ ਕਿੱਥੇ? ਚੁੱਲ੍ਹੇ ਵੀ ਸਾਡੇ ਫੁੱਟੇ ਆ, ਸਾਡੇ ਕੋਲੇ ਗੈਸ ਵੀ ਨਹੀਂ, ਕੁਛ ਵੀ ਨਹੀਂ ਗਾ।
ਹਾਂ, ਬਣਾਵਾਂ ਕਾਹਦੇ ਤੇ? ਹਾਂ।
ਅਸੀਂ ਇਸ ਟਾਈਮ ਕੱਲਾ ਰਾਸ਼ਨ ਨਹੀਂ ਦੇਖ ਸਕਦੇ ਆ, ਖਾ ਨਹੀਂ ਸਕਦੇ ਆ
ਹੂੰ।
ਨਹੀਂ, ਰਾਤ ਰਾਤ ਨੂੰ ਜਦੋਂ ਹਾਦਸਾ ਵਾਪਰਦਾ, ਤੁਸੀਂ ਭੁੱਖੇ ਸੁੱਤੇ, ਪਿੰਡ ਦੇ ਵਿੱਚੋਂ ਕਿਸੇ ਨੇ ਲੰਗਰ ਬਣਾ ਕੇ ਨਹੀਂ ਲੈਂਦਾ ਵੀ ਇੰਨੇ ਘਰ ਆ, ਨਿੱਕੇ ਨਿੱਕੇ ਬੱਚੇ ਆ, ਚਲੋ ਇਹਨਾਂ ਦੀ ਮਦਦ ਕੀਤੀ ਜਾਵੇ, ਕੋਈ ਲੰਗਰ?
ਪਿਆ। ਰਾਤ ਨੂੰ ਜੀ ਅਸੀਂ ਕਿਸੇ ਦੇ ਘਰੇ ਨਹੀਂ ਵੜੇਗੇ, ਕਿਉਂ ਕਿਸੇ ਨੂੰ ਵੀ ਰਿਸਕ ਸੀਗਾ ਇਸ ਚੀਜ਼ਾਂ 'ਚ।
ਹੂੰ
ਅਗਲਾ ਡਰਦਾ ਨਹੀਂ ਪਨਾਹ ਦਿੰਦਾ, ਅਗਲਾ ਕਹਿ ਦਿੰਦਾ ਸਾਡੇ ਘਰ ਨੂੰ ਪੈਣਗੇ, ਅਸੀਂ ਸਾਡੇ ਬੱਚੇ ਆ ਵੀ ਅਸੀਂ ਨਹੀਂ ਮਰਵਾ ਸਕਦੇ।
ਹੂੰ ਹੂੰ
ਅਸੀਂ ਰਾ- ਵਾਹਣਾ 'ਚ ਰਾਤ ਕੱਟੀ ਸੀ, ਸੁਬਾਹ ਵੇਲੇ ਅਸੀਂ ਆਪਦੇ ਪਿੰਡਾਂ 'ਚ, ਆਪਦੇ ਰਿਸ਼ਤੇਦਾਰਾਂ 'ਚ ਆਪਦੇ ਬੱਚੇ ਛੱਡ ਕੇ ਆਏ ਹਾਂ। ਹੁਣ ਅੱਜ ਦੂਰੀ ਯਾਰ ਅਸੀਂ ਇੱਥੇ ਫੇਰ ਆ ਕੇ ਖੜੇ ਹਾਂ ਆਪਦੇ ਘਰ 'ਚ।
ਕਦੇ ਤੁਸੀਂ ਨਾਟਕ ਫਿਲਮਾਂ ਵੇਖਦੇ ਸੀ, ਸੀਨ ਵੇਖਦੇ ਹੁੰਦੇ ਸੀ ਇਹੋ ਜਿਹਾ, ਇਹ ਸੋਚਿਆ ਸੀ ਮਨ ਦੇ ਵਿੱਚ ਵੀ ਸਾਡੇ ਨਾਲ ਇਹੋ ਜਿਹੇ ਹਾਲਾਤ ਖੜੇ ਹੋ ਜਾਣਗੇ?
ਨਾ ਜੀ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਨਾਲ ਇਹੋ ਜਿਹੇ ਹਾਲਾਤ ਹੋਣਗੇ। ਅਸੀਂ ਤਾਂ ਮਜ਼ਦੂਰੀ ਕਰਨ ਵਾਲੇ, ਮੇਰੇ ਘਰ ਵਾਲਾ ਲੱਕੜ ਦਾ ਕੰਮ ਕਰਦਾ, ਮੈਂ ਘਰਾਂ 'ਚ ਕੰਮ ਕਰਦੀ ਸੀ, ਤੇ ਬਸ ਕਰਕੇ ਅਸੀਂ ਆਪਦੀ ਸੁਬਾਹ ਸ਼ਾਮ ਦੀ ਖਾਂਦੇ ਸੀਗੇ।
ਹੂੰ ਹੂੰ ਜਿਹੜਾ ਇਸ ਵਕਤ ਤੁਹਾਡਾ ਨੁਕਸਾਨ ਹੋ ਗਿਆ, ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੈ?
ਸਾਡਾ ਦੋ ਤਿੰਨ ਲੱਖ ਦੇ ਨੇੜੇ ਸਾਰਿਆਂ ਦਾ ਨੁਕਸਾਨ ਹੋਇਆ। ਸਾਡੇ ਘਰ ਸੀ ਪਾਏ ਹੋਏ, ਮੇਰਾ ਪੱਕਾ ਘਰ ਪਾਇਆ ਲੈਟਰ ਤੇ, ਸਾਰਾ ਲੈਟਰ ਝੁਕ ਗਿਆ।
ਅੱਛਾ
ਹਾਂਜੀ, ਤੇ ਇਹ ਤਾਂ ਇਹਨਾਂ ਨੇ ਵਿਚਾਰਿਆਂ ਦੇ ਡੈਲ ਪੱ- ਪੱਤਿਆਂ ਤੇ ਸੀਗੀਆਂ, ਇਹ ਸਾਰੇ ਇਹਨਾਂ ਦੀਆਂ ਛੱਤੇ ਡਿੱਗ ਗਈਆਂ। ਸਾਡਾ ਕੱਲਾ ਬਸ ਡਿੱਗਣ ਵਾਲਾ ਹੀ ਹੈ ਜੀ, ਉਹ ਸਾਰਾ ਝੁਕ ਗਿਆ ਨੀਚੇ ਨੂੰ ਤੇ ਕਾਲਾ ਸਾਰਾ ਹੋ ਗਿਆ ਅੰਦਰੋਂ, ਕੁਛ ਵੀ ਨਹੀਂ ਬਚਿਆ ਸਾਡਾ ਇਸ ਟਾਈਮ ਤੇ।
ਜੀ ਜੀ। ਇਸ ਵਕਤ ਪਰਿਵਾਰ ਕਹਿ ਰਿਹਾ ਇਕੱਲਾ ਰਾਸ਼ਨ ਹੈ, ਰਾਸ਼ਨ ਨੂੰ ਅਸੀਂ ਕੀ ਕਰਾਂਗੇ? ਜਿਹੜੇ ਚੁੱਲ੍ਹੇ ਆ ਸਾਡੇ ਉਹ ਵੀ ਨਹੀਂ ਬਚੇ, ਚੁੱਲ੍ਹੇ ਵੀ ਤੋੜ ਦਿੱਤੇ ਆ, ਗੈਸ ਸਿਲੰਡਰ ਆ ਉਹ ਵੀ ਲੈ ਗਏ, ਕੋਈ ਭਾਂਡਾ ਨਹੀਂ ਬਚਿਆ, ਕੋਈ ਟੀਂਡਾ ਨਹੀਂ ਬਚਿਆ, ਕੋਈ ਇਹਨਾਂ ਕੋਲੇ ਪਾਣੀ ਵਾਲਾ ਸਾਧਨ ਹੈ ਨਹੀਂ ਜਿਸ ਦੇ ਵਿੱਚ ਇਹ ਪਕਾ ਕੇ ਖਾ ਲੈਣਗੇ, ਆਟਾ ਗੁੰਨ ਲੈਣਗੇ। ਐਨ ਆਰ I ਵੀਰਾਂ ਨੂੰ ਬੇਨਤੀ ਕਰਦੇ ਆ, ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਵਿਚਾਰਿਆਂ ਦੀ। ਪਰਿਵਾਰਾਂ ਦੇ ਪਰਿਵਾਰ ਜਿਹੜੇ ਇਹ ਬੇਘਰ ਹੋ ਗਏ, ਸਾਰਾ ਕੁਝ ਢਹਿ ਗਿਆ, ਵੇਖ ਵੇਖ ਕੇ ਪਰਿਵਾਰ ਆਪਦੇ ਸਮਾਨ ਨੂੰ ਰੋ ਰਹੇ ਆ। ਇੱਧਰਲੇ ਪਾਸੇ ਜਿਹੜਾ ਘਰਾਂ ਦੇ ਘਰ ਸਾੜ ਕੇ ਸੁਆਹ ਕਰ ਦਿੱਤੇ ਆ ਇਹਨਾਂ ਦੇ। ਆ ਵੇਖੋ, ਜੋੜੀਆਂ ਨੂੰ ਅੱਗ ਲਾ ਦਿੱਤੀ ਗਈ ਹੈ, ਉੱਪਰੋਂ ਸਾਰਾ ਕੁਛ ਇਹਨਾਂ ਦਾ ਸੜ ਕੇ ਇਸ ਵਕਤ ਸੁਆਹ ਹੋ ਗਿਆ।
ਜੇ ਕੋਈ ਮੈਨੂੰ ਸਪੋਰਟ ਦੇਊਗਾ ਨਾ, ਮੈਂ ਕਿਸੇ ਦਾ ਫੇਰ ਘਰ ਸਾੜ ਸਕਦੀ ਆ। ਨਹੀਂ, ਮੈਂ ਮੇਰੇ ਮਗਰ ਕੋਈ ਸਪੋਰਟ ਨਹੀਂ ਨਾ, ਮੈਂ ਕਿਸੇ ਦਾ ਘਰ ਵੀ ਨਹੀਂ ਸਾੜ ਸਕਦੀ। ਜੇ ਮੈਨੂੰ ਉਹਦੇ ਤੇ ਮਾਣ ਹੋਊਗਾ ਨਾ ਵੀ ਇਹ ਬੰਦਾ ਮੈਨੂੰ ਕਰਾ ਸਕਦਾ, ਬਚਾ ਸਕਦਾ, ਮੈਂ ਫੇਰ ਇਹ ਕੰਮ ਕਰੂੰਗੀ, ਨਹੀਂ ਮੈਂ ਕਰ ਨਹੀਂ ਸਕਦੀ ਕਿਸੇ ਦਾ ਕੰਮ ਮਾੜਾ।
ਨਹੀਂ, ਸਰਪੰਚ ਕਾਹਤੋਂ ਕਰਾਊਗਾ?
ਸਰਪੰਚ ਕਰਾਊਗਾ ਜੀ, ਸਰਪੰਚੀ ਵੀ ਉਹਨੇ ਧੱਕੇ ਨਾਲ ਹੀ ਲੈਤੀ ਸੀਗੀ। ਡਰਦਿਆਂ ਨੇ ਅਸੀਂ ਵੋਟਾਂ ਪਾਈਆਂ ਸੀਗੀਆਂ ਵੀ ਚੱਲ ਸਰਪੰਚ ਬਣ ਗਿਆ, ਕੋਈ ਗੱਲ ਨਹੀਂ, ਆਪਦੇ ਕੰਮ ਕਰੀ ਚੱਲੂਗਾ, ਸਾਨੂੰ ਕੀ ਆ, ਅਸੀਂ ਤਾਂ ਕਿਤੇ ਜਾਣਾ, ਕਿਤੇ ਬੰਦੇ ਨੂੰ ਕੰਮ ਪੈਂਦਾ, ਕੋਈ ਜ਼ਰੂਰੀ ਨਹੀਂ ਵੀ ਹਰ ਕੰਮ ਪੈਂਦਾ ਸਰਪੰਚ ਤਾਈਂ। ਅਸੀਂ ਤਾਂ ਕਿਤੇ ਜਾਣਾ ਸੀ, ਅਸੀਂ ਡਰਦਿਆਂ ਨੇ ਵੋਟਾਂ ਵੀ ਪਾਈਆਂ ਸੀ। ਉਦੋਂ ਵੀ ਇਹਨੇ ਧਮਕੀ ਦਿੱਤੀ ਸੀ ਉਹ ਮੁੰਡੇ ਨੂੰ ਜਿਹੜਾ ਬਰਾਬਰ ਉੱਠਿਆ ਸੀ, ਉਹਨੂੰ ਕਹਿੰਦਾ ਵੀ ਮੈਂ ਤੈਨੂੰ ਮਾਰੂੰਗਾ ਜੇ ਤੂੰ ਜਿੱਤ ਗਿਆ। ਅਸੀਂ ਡਰਦਿਆਂ ਨੇ ਇਹਨੂੰ ਵੋਟਾਂ ਪਾਈਆਂ, ਸਾਰੇ ਵਿਹੜੇ 'ਚ ਗੱਲ ਉੱਡੀ ਸੀ, ਇਨਕੁਆਰੀ ਉਹਦੇ ਤੇ ਲੱਗੀ ਪਈ ਆ। ਹਜੇ ਵੀ ਉਹ ਬੰਦੇ ਮੇਰੀ ਜ਼ਬਾਨ ਚੁੱਪ ਕਰਾਉਂਦੇ, ਉਹਦੇ ਘਰੇ ਮੈਨੂੰ ਮਾਰਨ ਦੀ ਉਹ ਕੀਤੀ ਗਈ, ਧਮਕੀਆਂ ਦਿੱਤੀਆਂ ਗਈਆਂ, ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਉੱਥੇ ਗੱਡੀ ਚੜਾਈ ਜਾਂਦੀ ਸੀ ਮੇਰੇ ਤੇ। ਤੇ ਉਹਦੇ ਕੈਮਰਿਆਂ 'ਚ ਤੁਸੀਂ ਹੁਣ ਵੀ ਮੌਕਾ ਦੇਖ ਸਕਦੇ ਹੋ, ਉਹਦੇ ਘਰ 'ਚ ਇਕੱਲੇ ਦੇ ਕੈਮਰੇ ਲੱਗੇ ਆ, ਬਾਹਰਲੇ ਪਾਸੇ ਵੀ ਲੱਗੇ ਆ, ਸੜਕ ਤੇ ਵੀ। ਉੱਥੇ ਇੱਕ ਮੁੰਡੇ ਦਾ ਪਰਸੋਂ ਸਿਰ ਵੀ ਪਾੜਿਆ, ਉਹ ਵੀ ਉਹਦੇ ਵਿੱਚ ਉਵੇਂ ਕੈਮਰੇ 'ਚ ਕੈਦ ਹੋਇਆ, ਉਹ ਹੀ ਮੁੰਡਿਆਂ ਨੇ ਸਿਰ ਪਾੜਿਆ ਜਿੱਥੇ ਉਹਨਾਂ ਦੇ ਕੈਮਰੇ ਲੱਗੇ ਹੋਏ।
ਕੋਈ ਹੁਣ ਵੀ ਕੋਈ ਤੁਹਾਨੂੰ ਧਮਕੀ ਆਈ ਹੈ ਵੀ ਤੁਸੀਂ ਬੜਾ ਜ਼ਿਆਦਾ ਬੋਲਦੇ ਹੋ ਸਰਪੰਚ
ਹਾਂਜੀ, ਮੈਨੂੰ ਐਮਐਲਏ ਸਾਹਿਬ ਆਪ ਖੁਦ ਮੇਰੇ ਗਲ ਪਿਆ ਇੱਥੇ, ਕਹਿੰਦਾ ਤੂੰ ਕੁੜੀਏ ਚੁੱਪ ਨਾ ਕਰ, ਤੂੰ ਕਹਿੰਦਾ ਕਹਿੰਦਾ ਆਹ ਕਹਿੰਦਾ ਉਮੀਦਵਾਰ ਬੰਦਾ ਦੇ ਸਿਰ ਇਲਜ਼ਾਮ ਲਾਈ ਜਾਨੀ ਆ। ਮੈਂ ਕਿਹਾ ਵੀ ਮੇਰੇ ਹਾਂ ਵੀ ਮੇਰੇ, ਮੈਂ ਕਿਹਾ ਮੇਰੇ ਨਾਲ ਘਟਨਾ ਹੋਈ ਆ ਸਰਪੰਚ ਦੇ ਘਰੇ, ਮੈਂ ਉਹ ਗੱਲ ਤਾਂ ਮੂਹਰੇ ਰੱਖਣੀ ਆ ਵੀ ਮੇਰੇ ਨਾਲ ਹਕੀਕਤ ਹੋਈ ਆ ਵੀ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ।
ਜ਼ਿੰਮੇਵਾਰ ਬੰਦਿਆਂ ਦੇ।
ਮੇਰਾ ਤਾਂ ਕੋਈ ਰੋਲ ਵੀ ਨਹੀਂ ਸੀ, ਮੈਂ ਤਾਂ ਸਿਰਫ ਛਡਾਉਣ ਗਈ ਸੀ ਤੇ ਅਸੀਂ ਨਸ਼ੇ ਬਾਰੇ ਕਿਹਾ ਸੀ ਵੀ ਭਾਈ ਨਸ਼ਾ ਉਹ ਕਰੋ, ਬੰਦ ਕਰੋ, ਹੋਰ ਤਾਂ ਸਾਡੀ ਕੋਈ ਗਲਤੀ ਵੀ ਨਹੀਂ। ਮੈਂ ਕਿਹਾ ਸਾਨੂੰ ਐਡੀ ਵੱਡੀ ਸਜ਼ਾ ਦਿੱਤੀ ਆ।
ਇਹ ਸਿਰਫ ਸਜ਼ਾ ਤੁਹਾਨੂੰ ਨਸ਼ੇ ਦੀ ਮਿਲੀ ਹੈ?
ਹਾਂਜੀ, ਨਸ਼ੇ ਦੀ ਮਿਲੀ ਆ। ਅਸੀਂ ਨਸ਼ੇ ਪਿੱਛੇ ਹੀ ਬੋਲੇ ਸੀਗੇ, ਛਡਾਉਣ ਵਾਸਤੇ ਗਏ ਸੀ ਅਸੀਂ ਤਾਂ ਆਖਿਆ ਚੱਲ ਕੋਈ ਗੱਲ ਨਹੀਂ ਭਾਈ, ਗਲਤੀ ਹੋ ਗਈ, ਅੱਜ ਤੋਂ ਬਾਅਦ ਤੁਹਾਨੂੰ ਮੁੰਡੇ ਨਹੀਂ ਕਹਿੰਦੇ ਵੀ ਤੁਸੀਂ ਚਿੱਟਾ ਵੇਚੋ, ਰੱਜ ਕੇ ਵੇਚੋ ਪਿੰਡ 'ਚ।
ਉਹ ਮੈਂ ਅੱਗ ਲਾਉਣੀ ਲਾਉਣੀ
ਤੇ ਉਹਨਾਂ ਮੈਂ ਅੱਗ ਲਾ ਕੇ ਛੱਡੂੰਗਾ, ਤੁਸੀਂ ਮੈਨੂੰ ਬਦਨਾਮ ਕਰਤਾ ਕੇ।
ਜੀ।
ਇਸ ਟਾਈਮ ਉਹਨਾਂ ਦਾ ਘਰ ਦੇਖ ਸਕਦੇ ਹੋ, ਉਹਦੀ ਕੋਠੀ ਪਾਈ ਹੋਈ ਆ।
ਤੁਸੀਂ ਇਹ ਹੂੰ
ਸਾਡੇ ਅਸੀਂ ਸਾਡੇ ਮਿਸਤਰੀ ਬੰਦੇ ਆ, ਅਸੀਂ ਕੋਠੀ ਤਾਂ ਫਿਰ ਵੀ ਨਹੀਂ ਪਾ ਸਕਦੇ।
ਭਾਂਜੇ ਉਹਨਾਂ ਨੇ ਕੁੱਟ-ਕੁੱਟ ਕੇ ਦੋਨੇ ਉਹ ਹਸਪਤਾਲ ਪਾਤੇ।
ਹੂੰ ਹੂੰ
ਹੂੰ
ਤੇ ਇਹਨਾਂ ਨੇ ਉਹ ਕਹਿੰਦਾ ਬਾਹਰ ਨਸ਼ਾ ਨੱਪਾ ਬਾਹਰ ਕਰ, ਇੱਥੇ ਨਾ ਕਰ।
ਹੂੰ ਹੂੰ
ਇੰਨੀ ਗੱਲ ਪਿੱਛੇ ਇੰਨੀ ਲੜਾਈ।
ਹੂੰ
ਇੰਨੇ ਹੌਸਲੇ ਬੁਲੰਦ ਹੋ ਗਏ ਨਸ਼ਾ ਜਿਹੜੇ ਵੇਚਣ ਵਾਲੇ ਆ ਵੀ ਆਮ ਬੰਦੇ ਦੀ ਜ਼ਿੰਦਗੀ ਦੀ ਐਡੀ ਕੋਈ ਅਹਿਮੀਅਤ ਨਹੀਂ ਰਹੀ, ਨਸ਼ਾ ਤਸਕਰ ਦਾ ਵੱਡਾ ਕੰਮ, ਵੱਡੀ ਤਾਕਤ ਹੋ ਗਈ।
ਹਾਂ ਹਾਂ ਹੂੰ ਹਾਂ, ਵੱਡੀ ਤਾਕਤ ਹੋ ਗਈ।
ਹੂੰ
ਤੇ ਉਹਨਾਂ ਨੂੰ ਬਹੁਤ ਕਿਹਾ ਵੀ ਇਹ ਕੰਮ ਨਾ ਕਰੋ, ਤੁਸੀਂ ਬਾਹਰ ਕਰ ਲਓ।
ਹੂੰ
ਹੂੰ
ਇੰਨੀ ਗੱਲ ਪਿੱਛੇ ਬੱਚਿਆਂ ਦੇ ਵੈਰ ਪੈ ਗਏ।
ਹੂੰ
ਜਵਾਕਾਂ ਨੂੰ ਕਿਵੇਂ ਕੱਢਿਆ ਫਿਰ ਤੁਸੀਂ?
ਇਹਨਾਂ ਨੂੰ ਤਾਂ ਕਿੰਨ ਲੈਂਦੇ ਆ ਵੀ ਮੈਂ ਆਪ ਲੈ ਕੇ ਗਈ, ਲੋਕਾਂ ਦੇ ਘਰਾਂ 'ਚ ਪਾਏ।
ਹੂੰ
ਲੋਕ ਡਰਦੇ, ਕਹਿੰਦੇ ਸਾਨੂੰ ਤੁਸੀਂ ਕਿੰਨਾ ਲੈਂਦੇ, ਸਾਨੂੰ ਵੀ ਮਰਵਾਉਂਗੇ।
ਹੂੰ
ਮੈਂ ਕਿਹਾ ਤੁਸੀਂ ਐਡੇ ਕਿੱਡੇ ਕਾ, ਕੋਈ ਨਹੀਂ ਸਰ ਰਾਤ ਕਟਾਓ।
ਹੂੰ
ਉਹਨਾਂ ਨੂੰ ਕੱਢ ਲਿਆ ਤੇ ਦੂਜੇ ਜਿਹੜੇ ਕੋਈ ਤੂੜੀ 'ਚ ਬੈਠੇ ਰਹੇ, ਤੂੜੀ 'ਚ ਬੈਠੇ ਰਹੇ, ਜਿਹੜੇ ਕੋਈ ਤਾਹਾਂ ਨਹਾਉਣ ਵਾਲੇ ਤੋਂ ਉਹ ਵੀ ਲਾਹ ਲਏ।
ਹੂੰ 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 ਹੂੰ
ਮੇਰੀ ਭੈਣ ਲਾਹੀ ਤੇ ਭਾਣਜਾ ਲਾਹਿਆ ਇਹਨਾਂ ਨੇ।
ਹੂੰ ਹੂੰ।
ਕਿਰਪਾਨਾਂ ਨਾਲ। ਤੇ ਇਸ ਤਰ੍ਹਾਂ ਇਹਨਾਂ ਦਾ ਵਾਕਾ ਘਟਨਾ ਕੀਤੀ ਗਈ।
ਬਾਬਾ, ਕਿ- ਕਿਹੋ ਜੀ ਘਟਨਾ ਹੋਊਗੀ, ਕਿਹੋ ਜਿਹਾ ਸੀਨ ਹੋਊਗਾ ਜਦੋਂ ਤੁਸੀਂ ਮਤਲਬ ਇਸ ਅ, ਦੇਖਿਆ ਹੋਊਗਾ ਕਿ ਤੁਸੀਂ ਆਪਦੇ ਅੱਖੀ ਦੇਖਿਆ, ਕਿੰਨੇ ਕੁ ਲੋਕ ਸੀਗੇ?
ਅਸੀਂ ਕਿਹਾ, ਮੈਂ ਠ- ਥਾਣੇਦਾਰ ਨੂੰ ਕਿਹਾ ਵੀ ਤੁਸੀਂ ਕਿੰਨ ਲੈਂਦੇ ਆ ਕੇ, ਇਹ ਕਿੰਨ ਲੈਂਦੇ ਵੀ ਇਹ ਬੰਦੇ ਜਾਂ ਤਾਂ ਚੱਕ ਲਓ ਤੇ ਜਾਂ ਤੁਸੀਂ ਆ ਜਾਓ। ਇਹਨਾਂ ਨੇ ਬੰਦੇ ਸਾਨੂੰ ਟਾਈਮ ਦੇਈ ਜਾਂਦੇ ਆ, ਦਸ ਦਾ ਤੇ ਗਿਆਰਾਂ ਦਾ ਟਾਈਮ ਦਿੱਤਾ, ਤੇ ਵੀ ਤੁਸੀਂ ਕਿੰਨਾ ਲੈਂਦੇ ਆ, ਇਹਨਾਂ ਨੂੰ ਗਾਹਾਂ ਦੀ ਆ ਕੇ ਤੁਸੀਂ ਲੈ ਜਾਓ ਫੜ ਕੇ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਸੀ ਪਹਿਲਾਂ?
ਤਲਾ ਤਲਾਹ ਇਹਨਾਂ ਨੇ ਰਪਟ ਕਰਕੇ ਆਏ ਆ ਤੇ ਮੈਂ ਉਹਨਾਂ ਨੂੰ ਫੋਨ ਲਾਈ ਜਾਂਦੀ ਆ।
ਅੱਛਾ, ਫੋਨ
ਜੈਲ ਸਿੰਘ ਤੋਂ ਬਲਾਕ ਸੰਮਤੀ ਮੈਂਬਰ ਆਈ ਵੀ ਆ, ਤੇ ਆ ਕੇ ਮੈਂ ਕਿਹਾ ਵੀ ਮੌਕਾ ਇਹਨਾਂ ਦਾ ਜਦੋਂ ਮੈਂ ਡਲਿਆਂ ਦਾ ਵੇਖਿਆ ਵੀ ਇਹ ਤਾਂ ਬਾਹਲੀ ਲੜਾਈ ਹੈ ਇਹਨਾਂ ਦੀ ਹੈ, ਵੀ ਤੁਸੀਂ ਆ ਕੇ ਲਿਜਾਓ, ਉਹ ਸਾਨੂੰ ਟਾਈਮ ਦੇਈ ਜਾਂਦੇ ਆ, ਇਹਨਾਂ ਨੂੰ ਚੱਕ ਕੇ ਲਿਜਾਓ, ਇਹਨਾਂ ਦੀ ਰਾਤ ਕਟਾਓ।
ਤੁਹਾਡੀ ਤੁਹਾਡੀ ਗੱਲ ਹੋਈ ਸੀ ਥਾਣੇ ਵਾਲਿਆਂ ਨਾਲ?
ਥਾਣੇ ਵਾਲਿਆਂ ਨਾਲ ਹਾਂਜੀ, ਮੈਂ ਕੋਰਟ 'ਚ ਥਾਣੇਦਾਰਾਂ ਦਾ, ਮੈਂ ਕੋਰਟ 'ਚੋਂ ਕਿਵੇਂ ਆ ਸਕਦਾ?
ਹੂੰ।
ਹੋਈ ਆ ਮੇਰੀ ਗੱਲ।
ਤੁਹਾਨੂੰ ਟਾਈਮ ਦਿੱਤਾ ਸੀ ਉਹਨਾਂ ਨੇ ਪਹਿਲਾਂ ਵੀ ਅਸੀਂ ਆਵਾਂਗੇ ਰਾਤ ਨੂੰ?
ਹਾਂਜੀ, ਟਾਈਮ ਦਿੱਤਾ ਉਹਨਾਂ ਨੇ।
ਟਾਈਮ ਬੰਨਿਆ ਸੀ ਤੁਹਾਡੇ ਨਾਲ?
ਹਾਂ, ਵੀ ਅਸੀਂ ਗਿਆਰਾਂ ਵਜੇ ਤੇ ਅਸੀਂ ਕਿੰਨਾ ਦੇ ਸਾਢੇ ਦਸ ਤੁਹਾਡੇ ਕੋਲੇ ਪਹੁੰਚ ਰਹੇ ਹਾਂ, ਅੱਗ ਲਾਵਾਂਗੇ ਘਰਾਂ ਨੂੰ।
ਹੂੰ।
ਇਸ ਤਰ੍ਹਾਂ।
ਮਤਲਬ ਉਹਦੀ ਪਹਿਲਾਂ ਹੀ ਪਲਾਨ ਬਣਿਆ ਹੋਇਆ ਸੀ ਉਹਨਾਂ ਦਾ?
ਹਾਂ, ਪਹਿਲਾਂ ਬਣਿਆ ਸੀ ਇਹ। ਪਰ ਮਦਦ ਸਰਪੰਚ ਆਇਆ ਸੀਗਾ, ਉਹਨੂੰ ਕਿਹਾ ਸੀ ਵੀ ਇਹਨਾਂ ਨੂੰ ਵੀ, ਤੂੰ ਇਹਨਾਂ ਦਾ ਤੂੰ ਬੰਨ ਬਣ ਜਾ, ਇਹਨਾਂ ਦਾ ਅਸੀਂ ਬਣਦੇ ਆ, ਜੇ ਹੱਥ ਨੇ ਲੜਾਈ ਕਰਨ ਇਸ ਬੰਦਿਆਂ ਨੂੰ ਹਟਾਓ।
ਪੰਚਾਇਤ ਨੇ ਕੋਈ ਮਦਦ ਨਹੀਂ ਕਰੀ ਤੁਹਾਡੀ? ਹੂੰ।
ਤੇ ਉਹ ਆਦਾ ਵੀ ਮੈਂ ਤੁਹਾਨੂੰ ਸੈਦਾ ਸਰਪੰਚਾਂ ਦਾ, ਉਹਨਾਂ ਨੇ ਫਿਰ ਸਾਨੂੰ ਟਾਈਮ ਨਹੀਂ ਦਿੱਤਾਗਾ, ਇਹਨੇ ਬਸ ਇਹਨਾਂ ਦਾ ਪ੍ਰੋਗਰਾਮ ਬਣ ਗਿਆ।
ਲੱਗਦਾ ਕਿਤੇ ਨਾ ਕਿਤੇ ਸਰਪੰਚ ਦੀ ਵੀ ਗਲਤੀ ਹੈਗੀ ਹੈ।
ਸਰਪੰਚ ਦੀ ਕਿੰਨਾ ਲੈਂਦੇ ਆ?
ਉਸੇ ਦੀ ਹੈ।
ਹੂੰ।
ਉਸੇ ਦੀ ਹੈ। ਜਦੋਂ ਉਹ ਬੰਦਾ ਇਹ ਗੱਲ ਕਹਿ ਸਕਦਾ, ਆਖੇ ਯਾਰ ਕੱਢ ਲੋ ਕੱਟਾ ਕੱਟੀ ਲੈ, ਰੋਕਦੇ ਹੁੰਦੇ ਆ।
ਕੌਣ ਕਹਿੰਦਾ ਕੱਟਾ ਕੱਟੀ ਕੱਢ ਲਓ?
ਸਰਪੰਚ।
ਹਾਂ।
ਹੈ ਤੇ ਰੋਕਦੇ ਹੁੰਦੇ ਆ ਲੜਾਈ ਨੂੰ ਕਿ ਲੋ- ਲੜਾਉਂਦੇ ਹੁੰਦੇ ਆ?
ਤੇ ਸਰਪੰਚ ਕਿਉਂ ਕਹਿ ਰਿਹਾ ਸੀ ਕੱਟਾ ਕੱਟੀ ਕੱਢ ਲਓ?
ਹੁਣ ਸਾਨੂੰ ਇਹ ਗੱਲ ਦਾ ਕੀ ਪਤਾ, ਤੁਸੀਂ ਪੁੱਛੋ ਉਹਨੂੰ ਵੀ ਕੀ ਗੱਲ ਕਾਸ ਤੋਂ ਆਖਿਆ ਤੂੰ ਬਈ।
ਹੂੰ।
ਹੈ ਤੇ ਜਾ ਕੇ ਤੇ ਉਹਨਾਂ ਦੇ ਘਰੋਂ ਹੋ ਕੇ ਮੁੜ ਆਇਆ ਉਹਨਾਂ ਨੂੰ।
ਸਰਪੰਚ ਦਾ ਇਹ ਵੀ ਕਹਿ ਰਿਹਾ ਵੀ ਮੈਂ ਟਿਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਦੋ ਧਿਰਾਂ ਨੂੰ ਵੀ ਟਿਕ ਜੋ ਟਿਕ ਜੋ, ਇਹ ਟਿਕਦੇ ਨਹੀਂ ਸੀ।
ਇਹ ਟਿਕਦੇ ਨਹੀਂ।
ਡਲੇ
ਉਹ ਕਸੂਰ ਤਾਂ ਸਾਨੂੰ ਕਸੂਰਵਾਰ ਬਣਾਉਂਦਾ ਹੈ।
ਡਲੇ ਮਾਰਦੇ ਸੀ।
ਜਿਹੜੇ
ਜਿਹੜਾ ਇਹ ਇਹ ਕਹਾਵਤ ਦੇ ਵਿੱਚ ਲਿਖਿਆ ਹੋਇਆ ਹੈ, ਜਿਹਦਾ ਕਹਿੰਦੇ ਵੀ ਨੁਕਸਾਨ ਹੁੰਦਾ ਹੈ, ਕਸੂਰਵਾਰ ਕਹਿੰਦੇ ਉਹੀ ਬੰਦਾ ਹਨਾ?
ਬੰਦੇ ਲਿਆ ਹਾਂ।
ਹਾਂ।
ਇਹ- ਇਹੀ ਬਣਦਾ ਹੀ ਕਸੂਰਦਾਰ ਇਹ ਹੋ ਗਏ ਆ।
ਵੀ ਅਸੀਂ
ਇਹਨਾਂ ਨੇ ਮ- ਇੰਨੀ ਘਟਨਾ ਕਰੀ ਤੇ ਹਸਪਤਾਲ ਸਿੱਟ ਤੇ ਉਸ ਬੰਦੇ ਦਾ ਜਿਹੜਾ ਚਿੱਟਾ ਵੇਚਦਾ ਤਾਂ ਕੋਈ ਰੋਲ ਨਹੀਂਗਾ।
ਨਹੀਂ। ਅਸੀਂ- ਹਾਂ, ਉਹ ਉਹ- ਉਹਦਾ ਕਸੂਰ ਨਹੀਂ ਗਿਣਦੇ ਹਾਂ।
ਵੀ ਤੂੰ ਪਿੰਡ ਤੋਂ ਬਾਹਰ ਵੇਚ ਲੈ।
ਜਿਹੜਾ ਤੁਹਾਡਾ ਸਮਾਨ ਸੀ ਕੁਆੜ ਬਣ ਗਿਆ।
ਹਾਂਜੀ। ਹਾਂਜੀ।
ਉਹ ਵੀ ਪੁਲਿਸ ਹੁਣ ਥਾਣੇ ਜਾ ਕੇ ਜਮ੍ਹਾਂ ਕਰ ਦੂਗੀ।
ਹਾਂਜੀ।
ਉਹ ਵੀ ਨਹੀਂ ਤੁਹਾਡੇ ਕੋਲ, ਹੁਣ ਘਰਾਂ ਦੇ ਘਰ ਖਾਲੀ ਹੋ ਗਏ ਤੁਹਾਡੇ।
ਖਾਲੀ ਹੋ ਗਏ, ਕੱਖ ਨਹੀਂਗਾ।
ਚੌਂਚਾ ਵੀ ਨਹੀਂ ਬਚਿਆ ਤੁਹਾਡੇ ਕੋਲ ਤਾਂ।
ਤੇ ਸਾ- ਸਾਡੇ ਆਹ ਵੇ ਆਹ ਦੱਸੋ ਕਿ- ਕਿਹੜੇ ਦਿਨਾਂ ਦੇ ਪਾਏ ਐ?
ਰਾਤ ਲੋਕਾਂ ਦੇ ਬਿਸਤਰਿਆਂ 'ਚ ਕੱਢੀ ਹਾਂ।
ਆ ਸੱਟਾਂ ਸਾਡੇ ਵੱਜੀਆਂ ਆ ਇੱਥੋਂ ਮੇਰੇ ਡਲਾ ਮਾਰਿਆ।
ਕੀ ਹਾਲਤ ਕਰਿਆ ਵੇ। ਆ ਕੇ ਜਾਨਾਂ ਬਚਾਈਆਂ, ਮੈਂ ਤਾਂ ਇਹਨਾਂ ਨੂੰ ਕੱਢ ਲਿਆ ਇਹਨਾਂ ਨੂੰ, ਵੀ ਇਹਨਾਂ ਦੀਆਂ ਜਾਨਾਂ ਬਚ ਜਾਣ, ਸਮਾਨ ਤੁਸੀਂ ਨਾ ਕੱਢੋ, ਤੁਸੀਂ ਚਲੋ ਉਧਰ।
ਕਿੰਨੇ ਕਿੰਨੇ ਕੁ ਬੰਦੇ ਆਏ ਸੀ ਜਿਹੜੇ ਮਾਤਾ ਤੁਸੀਂ ਵੇਖੇ?
ਬਾਈ ਡੇਢ ਸੌ ਬੰਦਾ ਸੀ ਵੀਰ ਮੇਰੇ ਉਹ
ਘੇਰਾ ਸੀਗਾ।
ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਇੱਕ ਚੁਣ ਚੁਣ ਕੇ ਚੀਜ਼ ਨੂੰ ਨੁਕਸਾਨਿਆ, ਬੰਦਿਆਂ ਦੇ ਦਿਲ 'ਚ ਡਰ ਨਹੀਂ ਸੀ ਕੋਈ।
ਜਮਾਂ ਹੀ ਨਹੀਂ,
ਘੰਟੇ ਲਾਏ ਉਹਨਾਂ ਨੇ ਕਿੱਲ ਕੁੱਲ ਘਰੇ ਜਿੰਨਾ ਇਹ ਘਟਨਾ ਕਰੀ ਆ।
ਤਿੰਨ ਘੰਟੇ ਆ, ਫਿਰ ਅੱਠ ਦੇ ਚੌਵੀ ਘੰਟੇ ਬੰਦੇ ਜੇ ਗੱਲ ਕਰੀਏ ਤਾਂ।
ਇਹਨਾਂ ਨੇ ਦੂਜੇ ਤਾਂ ਥੋੜਾ ਚਿਰ ਹੀ ਲਾਇਆ, ਇੱਥੇ ਹੀ ਬਹੁਤ ਲਾਇਆ।
ਜਦੋਂ ਤੁਸੀਂ ਜਦੋਂ ਤੁਸੀਂ ਉਹ- ਉਹ ਆਏ ਉਦੋਂ ਨਹੀਂ ਫੋਨ ਕੀਤਾ ਪੁਲਿਸ ਨੂੰ ਵੀ ਹੁਣ ਸਾਡਾ ਨੁਕਸਾਨ ਹੋ ਰਿਹਾ?
ਕੀਤਾ ਜੀ।
ਕੋਈ ਗੁਰਦੁਆਰੇ ਆਵਾਜ਼ ਨਹੀਂ ਨਹੀਂ, ਕੋਈ ਗੁਰਦੁਆਰੇ ਆਵਾਜ਼ ਨਹੀਂ ਦਵਾਈ ਵੀ ਇੰਨਾ ਕਾ ਕੁਛ ਹੋ ਗਿਆ ਪਿੰਡ 'ਚ ਹੋਈ
ਉਹ ਤੋਂ ਬਾਅਦ ਨਹੀਂ ਕਰੀ ਗਿਆ ਸੀ। ਇੰਨਾ ਟਾਈਮ ਦਿੱਤਾ ਨਹੀਂ
ਉਹ ਵੀਰ ਮੇਰੇ ਸਾਨੂੰ ਤਾਂ ਨਿਕਲ ਹੀ ਨਹੀਂ ਦਿੱਤਾ ਇਹਨਾਂ ਨੇ।
ਤੁਸੀਂ ਅੰਦਰ ਹੀ ਸੀ?
ਵੀ ਬਾਹਰ ਹਾਂ, ਅਸੀਂ ਆ ਪਿਛਲੇ ਪਾਸੇ ਬੈਠੇ ਸੀ।
ਤੁਸੀਂ ਕਿਹੜੇ ਪਾਸੇ ਲੁੱਕ ਗਏ?
ਅਸੀਂ ਲੁੱਕ ਗਏ, ਅਸੀਂ ਤਾਂ ਅੰਦਰੋਂ ਅੰਦਰ ਹੀ ਲੁਕੇ ਸੀ। ਜਦੋਂ ਜਾਂਦਾ ਸੀ, ਇੱਕ ਮੇਰਾ ਦੋਹਤਾ ਮੇਰੀ ਲੜਕੀ ਨੂੰ ਚੜਾਉਣ ਗਿਆ ਸੀਗਾ ਇੱਥੇ ਗੁਆਂਢ ਸਾਡੇ ਹੋਈ ਸੀ ਮੌਤ, ਉਹਦੇ ਭੋਗ ਸੀਗਾ, ਤੇ ਉਧਰੋਂ ਅਜੇ ਮੁੜਿਆ ਹੀ ਆਉਂਦਾ ਹੈ। ਆਉਂਦੇ ਤੇ ਉੱਥੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੁੰਡਾ ਜਾਂਦਾ ਚੜਾਉਣ, ਤੇ ਗੱਡੀ ਚੱਕੀ ਇੱਥੇ ਤੇ ਉੱਥੇ ਜਾ ਕੇ ਕਿਰਪਾਨਾਂ ਮਾਰੀਆਂ।
ਦੂਜੇ ਘਰਾਂ ਕਹਿੰਦੇ ਅਸੀਂ ਤਾਂ ਸਿਰਫ ਛਡਾਉਣ ਹੀ ਜਾਂਦੇ ਸੀ, ਸਾਡੇ ਨਾਲ ਤਾਂ ਫਿਰ ਵੀ
ਉਹ ਤਾਂ ਸਾਡੀ ਮਦਦ ਕਰਦੇ ਸੀਗੇ, ਆਦੇ ਵੀ ਕਿੰਨਾ ਲੈਂਦੇ ਆ, ਤੁਸੀਂ ਹਟ ਜਾਓ ਇਸ ਗੱਲ ਤੋਂ।
ਉਹ ਮਦਦ ਕਰਦੇ ਵੀ ਲੜਨ ਲੜਨ
ਇਹਨਾਂ ਸਾਡੇ ਨਾਲ ਸਹਿ- ਦੇ ਨਾਲ ਤਾਂ ਵਾਲੇ ਗਏ ਘਰ ਉਹਨਾਂ ਦੇ, ਜੇ ਇਹਨਾਂ ਦੀ ਮਦਦ ਕਰੀ।
ਅਸਲ 'ਚ ਮਾਮਲਾ ਤੁਹਾਡੇ ਨਾਲ ਸੀ,
ਸਾਡੇ ਨਾਲ ਸੀ।
ਅੱਠ ਦਾ ਆਪਣੇ ਇੱਥੇ ਲੱਗ ਗਿਆ।
ਹਾਂਜੀ, ਉਹਨਾਂ ਦਿੱਤਾ ਵਿਚਾਰਿਆਂ ਦੇ ਮਦਦ ਵੀ ਗਾਂਹ ਨੂੰ ਕੋਈ ਇਹ ਬੰਦੇ ਦੀ ਕਰੇ ਨਾ ਕੋਈ।
ਹੂੰ
ਉਹਨਾਂ ਨੇ ਇਸ ਤਰੀਕੇ ਨਾਲ ਪੂਰਾ ਬਣਾਇਆ ਵੀ ਕੋਈ ਕਿਸ ਜਿਹੜਾ ਸਾਡੇ ਖਿਲਾਫ ਕੋਈ ਆਵਾਜ਼ ਚੱਕੂਗਾ, ਉਹਨੂੰ ਵੀ ਜਿਹੜਾ ਉਹਦਾ ਵੀ ਮਦਦ ਕਰੂਗਾ, ਅਸੀਂ ਉਹਨੂੰ ਵੀ ਇਸ ਇਸ ਤਰੀਕੇ ਨਾਲ ਉਹ ਕਰਾਂਗੇ।
ਐਸ ਦਾ ਸਾੜਾਂਗੇ। ਹਾਂ, ਇਹ ਤਾਂ ਸਾੜੇ ਗਏ ਜਿਹੜੇ ਪਿਛਲੇ ਘਰ। ਹਾਂ।
ਹੁਣ ਤੁਹਾਡੇ ਮਤਲਬ ਤਾਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ ਹੋਈ ਜੀ।
ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਇਆ ਕੋਈ?
ਜਿਹੜੇ- ਜਿਹੜੇ- ਜਿਹੜੇ ਹਿਸਾਬ ਨਾਲ ਪੁਲਿਸ ਕਾਰਵਾਈ ਕਰ ਰਹੀ ਹੈ, ਤੁਹਾਨੂੰ ਉਹ ਤੇ ਜੁੜਾ ਵਿਸ਼ਵਾਸ ਹੈ ਪੂਰਾ ਵੀ ਸੰਤੁਸ਼ਟੀ ਹੈ?
ਨਹੀਂ ਜੀ, ਕੋਈ ਨਹੀਂ। ਹਾਂਜੀ, ਹੁਣ ਤਾਂ ਫਿਰ ਸਾਨੂੰ ਵਸਾਵਾ ਆਪੇ ਹੀ ਆ ਵੀ ਇਹ ਕਿੰਨਾ ਲੈਂਦੇ ਵੀ ਚੱਲ ਇਹ ਲੋਕਾਂ ਦਾ ਕਿੰਨਾ ਲੈਂਦੇ ਵੀ ਕਰਦੇ ਆ। ਹੂੰ ਜਦੋਂ ਨਿਸ਼ਕਾਨ ਹੋ ਗਿਆ ਜਾਂ ਬੰਦੇ ਵਿੱਚ ਮੱਚ ਜਾਂਦੇ ਜਾਂ ਕੁਝ ਵੀ ਹੋ ਜਾਂਦਾ ਤੇ ਫਿਰ ਇਹ ਤਾਂ ਉਹ ਕੰਮ ਗਲਤੀ ਹੋ ਗਿਆ।
ਨਹੀਂ, ਜਿਹੜਾ ਮਾਲੀ ਨੁਕਸਾਨ ਹੋਇਆ ਉਹਦਾ ਤਾਂ ਤੁਹਾਨੂੰ ਮੁਆਵਜ਼ੇ ਦੇ ਹੀ ਮਿਲਣਾ ਚਾਹੀਦਾ ਕੋਈ। ਤੁਹਾਨੂੰ ਆਇਆ ਕੋਈ ਐਮਐਲਏ ਵੱਲੋਂ ਜਾਂ ਕਿਸੇ ਪੰਚਾਇਤ ਵੱਲੋਂ ਵੀ ਭਾਈ ਅਸੀਂ ਤੁਹਾਨੂੰ
ਹੁਣੇ ਆਏ ਸੀ, ਹੁਣੇ ਆਏ ਸੀ।
ਨਹੀਂ, ਕੋਈ ਐਮਐਲਏ ਆਇਆ?
ਮਾਲੀ
ਆਹ ਹੁਣੇ ਹੁਣੇ ਆਇਆ।
ਐਮਐਲਏ ਆਇਆ।
ਐਮਐਲਏ ਕੀ ਕਹਿੰਦੇ?
ਉਹ ਕਹਿੰਦੇ ਵੀ ਅਸੀਂ ਦੇਵਾਂਗੇ ਸਮਾਨ, ਕੁਛ ਨਾ ਕੁਛ ਇਹਨਾਂ ਦੀ ਮਦਦ ਕਰਾਂਗੇ।
ਲੈ ਸਾਡੇ ਤਾਂ ਮੇਰੇ ਗੱਲ ਸੰਤਾਂ ਨਾਲੇ ਕੱਪੜੇ ਰਹਿ ਗਏ, ਰਹਿ ਗਏ ਨਾ, ਤੁਹਾਨੂੰ ਦਿਸੀ ਜਾਂਦਾ।
ਜਿਹੜੀਆਂ ਕੁੜੀਆਂ ਸੀਗੀਆਂ ਦੋਤੀਆਂ ਆਈਆਂ ਹੋਈਆਂ ਸੀ, ਉਹਨਾਂ ਨੂੰ ਮੈਂ ਦਵਾ ਦਵ ਕੱਢ ਕੇ ਚਾਰੇ ਦੋਤੀਆਂ
ਇੱਕ ਇੱਕ ਤਾਂ ਕੰਬਲੀ ਜੀ ਹੈ ਤੇ ਆਟੇ ਦੀ ਥੈਲੀ ਦੇ ਗਿਆ।
ਅੱਛਾ, ਇਹ ਕੁੜੀਆਂ ਨਾਲ
ਹੈਂ? ਤੇ ਕੋਈ ਮਾੜਾ ਮੋਟਾ ਮੈਨੂੰ ਮੈਂ ਤਾਂ ਨੂਨ ਵਿਸਾਰ ਜਾ ਉਹ ਪਿਆ।
ਨਹੀਂ, ਇਹ ਕੌਣ ਦੇ ਗਿਆ ਆਟੇ ਦੀ ਥੈਲੀ ਤੇ ਇੱਕ ਕੰਬਲੀ? ਐਮਐਲਏ ਦੇ ਗਿਆ?
ਐਮਐਲਏ ਸਾਹਿਬ ਹਾਂ।
ਤੁਹਾਨੂੰ ਦੇ ਗਿਆ? ਇੱਕ ਘਰ ਨੂੰ ਇੱਕ ਥੈਲੀ ਆਟੇ ਦੀ ਤੇ ਨਾਲ ਕੰਬਲੀ।
ਹਾਂ। ਹਾਂ, ਦੱਸੋ ਵੀ ਉਹਦੇ ਨਾਲ
ਵੀ ਉਹਦੇ ਨਾਲ ਇੱਕ ਇੱਕ ਕੰਬਲੀ ਨਾਲ ਸਾਰਾ ਟੱਬਰ ਜਾਣੀ ਕਿ ਢੱਕਿਆ ਜਾਊਗਾ।
ਤੇ ਤੁਸੀਂ ਐਂ ਦੱਸੋ ਵੀ ਮੰਜਾ ਤਾਂ ਸਾਡੇ ਹੈ ਨਹੀਂ ਡਾਉਣ ਨੂੰ।
ਨਹੀਂ, ਨੂਨ ਤੁਹਾਡੇ ਕੋਲ ਨਹੀਂ, ਮਿਰਚ ਤੁਹਾਡੇ ਕੋਲ ਨਹੀਂ, ਕੋਈ ਚੁੱਲ੍ਹਾ ਸਿਲੰਡਰ।
ਇੰਨੀ ਰਾਤ ਦੇ ਵਿੱਚ ਠੰਡ 'ਚ ਬੱਚੇ ਕਿਵੇਂ ਠੰਡ ਗੁਜ਼ਾਰਨਗੇ?
ਤੇ ਤੁਸੀਂ ਆਪ ਹੀ ਵੇਖੋ ਹੁਣ, ਬਣਾਓ ਇਹਦਾ ਵੀ ਕੀ ਬਣਾਉਣੇ
ਜੀ। ਅ, ਅਸੀਂ ਐਨ ਆਰ I ਵੀਰਾਂ ਨੂੰ ਕਵਾਂਗੇ ਵੀ ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਵੀ ਸਾਡੇ ਕੱਪ-
ਜਿਹੜੇ ਸਾਡੇ ਐਨ ਆਰ I ਵੀਰ ਆ, ਸਮਾਜ ਸੇਵੀ ਲੋਕ ਆ, ਸਾਡੀ ਵੀਡੀਓ ਨੂੰ ਵੇਖ ਰਹੇ ਆ, ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ।
ਇਧਰਲੇ ਪਾਸੇ ਇਹ ਪੇਟੀਆਂ ਵੇਖ ਲਓ, ਪੇਟੀਆਂ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਤਲਵਾਰਾਂ ਮਾਰ-ਮਾਰ ਕੇ ਵਿੱਚੋਂ ਮੋਰੇ ਕੱਢੇ ਗਏ ਆ, ਅੱਗ ਲਾ ਦਿੱਤੀ ਆ। ਜਾਂ ਦਾਣਿਆਂ ਵਾਲੇ ਜਿਹੜੇ ਡਰਮ ਸੀ, ਇਹਨਾਂ ਨੂੰ ਸਾੜ ਦਿੱਤਾ ਗਿਆ। ਇਧਰਲੇ ਪਾਸੇ ਆ ਪੇਟੀਆਂ ਪਈਆਂ ਜਿਨ੍ਹਾਂ ਦੇ ਵਿੱਚ ਕੀਮਤੀ ਸਮਾਨ ਸੀ, ਬੱਚਿਆਂ ਦੇ ਜਿਹੜੇ ਕਾਗਜ਼ ਪੱਤਰ, ਸਰਟੀਫਿਕੇਟ ਆ, ਉਹ ਵੀ ਵਿੱਚ ਮੱਚ ਗਿਆ। ਰਜਿਸਟਰੀਆਂ ਸੀ, ਉਹ ਵੀ ਮੱਚ ਗਈਆਂ। ਮਸ਼ੀਨ ਦਾ ਵੇਖੋ ਟੋਕਾ, ਇਸ ਨੂੰ ਵੀ ਤੋੜ ਦਿੱਤਾ। ਆ ਟੋਕਾ ਵੇਖ ਲਓ ਤੁਸੀਂ, ਜਿਹੜਾ ਐਡਾ ਮਜ਼ਬੂਤ ਸੀ ਟੋਕਾ, ਮਸ਼ੀਨ ਪੱਠੇ ਕੁਤਰਨ ਵਾਲਾ, ਇਹਨੂੰ ਵੀ ਤੋੜ ਦਿੱਤਾ। ਹੋਰ ਕੁਝ ਵੀ ਨਹੀਂ ਛੱਡਿਆ। ਚੁਰਾ ਸੀ ਇਧਰਲੇ ਪਾਸੇ, ਚੁਰਾ ਸੀ, ਚੁੱਲ੍ਹਾ ਸੀ, ਵੀ ਇਹ ਕੁਝ ਬਣਾ ਕੇ ਖਾ ਨਾ ਲੈਣ, ਚੀਜ਼ ਕਿਸੇ ਵੀ ਤਰ੍ਹਾਂ ਦੀ ਖਾ ਨਾ ਲੈਣ। ਘਰਾਂ ਦੇ ਘਰ ਇੱਥੇ ਜਿਹੜੀ ਇਹ ਸੱਤਾਂ ਘਰਾਂ ਨੂੰ ਸਾੜ ਕੇ ਸੁਆਹ ਕਰ ਦਿੱਤਾ। ਇਹਨਾਂ ਕੋਲੇ ਇਸ ਵਕਤ ਪਾਉਣ ਨੂੰ ਤਨ ਤੇ ਕੱਪੜਾ ਨਹੀਂਗਾ, ਖਾਣ ਨੂੰ ਕੋਈ ਇਸ ਵਕਤ ਇਹਨਾਂ ਕੋਲ ਚੀਜ਼ ਨਹੀਂ।
ਪਾਣੀ ਵੀ ਨਹੀਂ ਛੱਡਿਆ ਪੀਣ ਨੂੰ।
ਹਾਂ, ਪਾਣੀ ਪਾਣੀ ਵੀ ਨਹੀਂ ਛੱਡਿਆ ਪੀਣ ਨੂੰ।
ਨਾ ਜੀ, ਬੰਬੀਆਂ ਵੀ ਲੈ ਗਏ ਚੱਕ ਕੇ।
ਬੰਬੀਆਂ ਵੀ ਲੈ ਗਏ।
ਬੰਬੀਆਂ ਵੀ ਲੈ ਗਏ ਚੱਕ ਕੇ, ਹਾਂ।
ਜੀ।
ਆ ਪਸ਼ੂ ਛੱਡਤੇ, ਪਸ਼ੂ ਕੁੱਟੀ ਗਏ ਆ।
ਤੇ ਢੋਲੀਆਂ ਵੀ ਲੈ ਗਏ ਸਾਡੀਆਂ ਗੈਸ ਵਾਲੀਆਂ ਉਹ ਪਾਣੀ ਵਾਲੀਆਂ ਟੈਂਕੀਆਂ।
ਹੂੰ ਜੀ। ਅੱਠ ਘਰਾਂ ਦਾ ਇੱਥੇ ਕਾਫੀ ਨੁਕਸਾਨ ਹੋਇਆ। ਡਲੇ ਹੀ ਡਲੇ ਖਿਲਰੇ ਸਾਰੇ ਚਾਰ ਚੁਫੇਰੇ, ਜਿਹਦੇ ਤੁਹਾਨੂੰ ਦਿਖਾਵਾਂਗੇ ਤਸਵੀਰਾਂ, ਕਹਿਰ ਦੀਆਂ ਤਸਵੀਰਾਂ ਨੇ ਇਹ ਸਾਰੀਆਂ। ਘਰਾਂ ਦੇ ਘਰ ਉਜਾੜਤੇ ਆ, ਘਰਾਂ ਦੇ ਨਿਸ਼ਾਨਾ ਬਣਾਇਆ। ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਘਰਾਂ ਦੇ ਵਿੱਚੋਂ ਇੱਕ ਕੱਚ ਦੀ ਬੋਤਲ ਦੇ ਵਿੱਚ ਪਾ ਕੇ ਪੈਟਰੋਲ, ਉਹਨੂੰ ਬੰਬ ਬਣਾਇਆ ਗਿਆ, ਉਹ ਇਹਨਾਂ ਛੱਤਾਂ ਦੇ ਵਿੱਚ ਸਿੱਟੇ ਆ, ਇਹ ਛੱਤਾਂ ਫੇਰ ਉੱਡੀਆਂ। ਇਹ ਕਿਹਾ ਜਾ ਰਿਹਾ ਇਹਨਾਂ ਲੋਕਾਂ ਦਾ ਕਿ ਇਹ ਛੱਤ ਦੇ ਹੇਠਾਂ ਬੰਬ ਵੀ ਕਹਿੰਦੇ ਸਿੱਟੇ ਗਏ ਆ। ਕੱਚ ਦੇ ਬੋਤਲਾਂ, ਕੱਚ ਦੀਆਂ ਬੋਤਲਾਂ ਵੀ ਬਣਾਈਆਂ ਗਈਆਂ ਵੀ ਹੈ। ਕਿਹੋ ਜਿਹੇ ਕਿਹੜੇ ਕਿਹੜੇ ਸੀ ਉਹ? ਅਧੀਏ ਸੀ?
ਅਧੀਏ ਸੀ ਜੀ, ਐਡੇ ਐਡੇ ਬੋਤਲਾਂ ਵੀ ਸੀਗੀਆਂ।
ਹਾਂ।
ਉਹ ਮੁੰਡਾ ਨੂੰ ਪਤਾ ਉਹ ਕੋਲੇ ਜੀ ਘਰ ਵਾਲਾ।
ਜੀ।
ਹਾਂ, ਉਹਨਾਂ ਨੂੰ ਪਤਾ ਹੀ, ਐਡੇ ਐਡੇ ਸੀਗੇ।
ਜੀ।
ਹਾਂ, ਵਿੱਚ ਉਹ ਵੀਹ ਗਿਆਰਾਂ ਸੀ, ਉਹਨਾਂ ਦੇ ਪਾ ਪੂ ਕੇ ਅੱਗ ਉੱਗ ਲਾਈ।
ਜੀ ਜੀ ਜੀ। ਕੋਈ ਵੀ ਸਮਾਨ ਨਹੀਂ ਇਸ ਵਕਤ ਇਹਨਾਂ ਦਾ ਬਚਿਆ। ਜੇ ਗੱਲ ਕਰੀਏ ਜਿਸ ਦੇ ਵਿੱਚ ਇਹ ਆਪਦਾ ਗੁਜ਼ਾਰਾ ਕਰ ਲੈਣ। ਇੱਧਰਲੇ ਪਾਸੇ ਪੇਟੀ ਆ, ਇਹ ਪੇਟੀ ਦੇ ਵਿੱਚ ਕੀਮਤੀ ਸਮਾਨ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ। ਇੱਟਾਂ ਡਲੇ ਤੁਸੀਂ ਵੇਖੋ ਕਿੱਦਾਂ ਖਿਲਰੇ ਪਏ ਨੇ ਸਾਰੇ। ਇੱਧਰ ਵਾਸ਼ ਵਿੱਚ ਫਲੱਸ਼ ਸੀ ਜਿਹੜੀ, ਫਲੱਸ਼ ਫਲੱਸ਼ ਵੀ ਉਹਨਾਂ ਲੋਕਾਂ ਨੇ ਤੋੜ ਦਿੱਤੀ ਹੈ ਵੀ ਇਹ ਨਾ ਤਾਂ ਫਲੱਸ਼ ਜਾ ਸਕਣ, ਨਾ ਨਹਾ ਸਕਣ, ਨਾ ਧੋ ਸਕਣ, ਨਾ ਕੁਛ ਪਕਾ ਸਕਣ, ਨਾ ਕੁਛ ਬਣਾ ਸਕਣ। ਸਾਰਾ ਸਮਾਨ ਪੇਟੀਆਂ ਚੋਂ ਕੱਢ ਕੱਢ ਕੇ ਬਾਹਰਲੇ ਪਾਸੇ ਉਹਨਾਂ ਨੇ ਸਾੜਤਾ, ਸੁਆਹ ਹੋ ਗਿਆ ਉਹਨਾਂ ਇਸ ਵਕਤ ਸਮਾਨ ਜਿਹੜਾ।
ਹਾਲਾਤ ਬਹੁਤ ਖਰਾਬ ਨਜ਼ਰ ਆ ਰਹੇ ਆ ਹਾਲਾਂਕਿ ਜਿਹੜੇ ਅਹ, ਜਿਹੜੇ
ਇੱਧਰਲੇ ਪਾਸੇ ਸਾਰੇ ਘਰਾਂ ਦੇ ਘਰ ਸਾੜ ਦਿੱਤੇ। ਅੰਦਰੋਂ ਵੇਖੋ ਤੁਸੀਂ ਜਿਹੜਾ ਕੀਮਤੀ ਸਮਾਨ ਸੀ ਕਿੰਨਾ ਇੱਧਰ ਪਿਆ ਦੇ। ਇੱਧਰਲੇ ਪਾਸੇ ਵੀ ਅੰਦਰ ਤਾਰਾਂ, ਬਿਜਲੀ ਦਾ ਜਿਹੜਾ ਤਾਰਾਂ ਤੂਰਾਂ ਸਭ ਤੋੜ ਦਿੱਤੀਆਂ ਉਹਨਾਂ ਨੇ, ਕੁਛ ਵੀ ਸਮਾਨ ਨਹੀਂ ਛੱਡਿਆ। ਇਹਦੇ ਘਰ ਵਾਲੇ ਡਰ ਕੇ ਇੱਧਰਲੇ ਪਾਸੇ ਐਸ ਕੋਠੇ ਦੇ ਵਿੱਚ ਤੂੜੀ ਹੈ, ਇਸ ਤੂੜੀ ਦੇ ਵਿੱਚ ਉਹ ਘਰ ਵਾਲੇ ਵੜ ਕੇ ਬਹਿ ਜਾਂਦੇ ਆ। ਬਜ਼ੁਰਗ ਸੀ ਕੁਛ, ਉਹਨਾਂ ਨੇ ਆਖਿਆ ਆਪਣੀ ਜਾਨ ਬਚਾਈਏ। ਦੱਸਿਆ ਜਾ ਰਿਹਾ ਕਿ ਇਸ ਤੂੜੀ ਨੂੰ ਉਹਨਾਂ ਲੋਕਾਂ ਨੇ ਅੱਗ ਵੀ ਲਾ ਦਿੱਤੀ ਆ। ਇਹ ਤੂੜੀ ਦੇ ਵਿੱਚ ਲੁੱਕ ਗਏ ਸੀ ਮਾਤਾ?
ਹਾਂ, ਹੈ ਨਹੀਂ ਸੀ ਜੀ ਇੱਥੇ, ਭ- ਭੱਜ ਗਏ ਸੀਗੇ ਪਾਸੇ।
ਹਾਂ।
ਇਹ ਫਿਰ ਇਸ ਇਸ ਸ- ਚੱਕਰ ਚਲਾਈ ਉਹਨਾਂ ਨੇ ਅੱਗ ਵੀ ਇੱਥੇ ਵੜੇ ਆ।
ਉਹਨਾਂ ਨੂੰ ਸ਼ੱਕ ਸੀ?
ਸ਼ੱਕ ਸੀ ਉਹਨਾਂ ਨੂੰ ਹਾਂ, ਤੂੜੀ 'ਚ ਫੇਰ ਅੱਗ ਲਾਈ ਆ।
ਵੀ ਇਹਦੇ ਵਿੱਚ ਆ ਉਹ ਬੰਦੇ। ਉਹ ਕੋਈ ਬੰਦਾ ਨੁਕਸਾਨੇ ਤਾਂ ਨਹੀਂ ਗਿਆ ਕੋਈ?
ਨਹੀਂ ਜੀ, ਕੋਈ ਹੋਇਆ ਨਹੀਂ।